ਲੋੜੀ ਦੇ ਤਿਉਹਾਰ ਦੇ ਮੱਦੇਨਜ਼ਰ ਸਿਵਲ ਹਸਪਤਾਲ ਸਮਰਾਲਾ ਵਿਖੇ ਧੀਤਿਆਂ ਦੀ ਲੋੜੀ ਮਨਾਈ ਗਈ ਜਿਸ ਵਿੱਚ ਸਿਵਲ ਹਸਪਤਾਲ ਦੇ ਸਟਾਫ ਤੇ ਐਸਐਮਓ ਸਮਰਾਲਾ ਵੱਲੋਂ ਨਵਜੰਮੀਆਂ ਬੱਚੀਆਂ ਦੇ ਮਾਪਿਆਂ ਨੂੰ ਸਨਮਾਨਿਤ ਕੀਤਾ ਗਿਆ ਐਸਐਮਓ ਸਮਰਾਲਾ ਵੱਲੋਂ ਦੱਸਿਆ ਗਿਆ ਕਿ ਅੱਜ ਦੇ ਯੁੱਗ ਵਿੱਚ ਲੜਕੇ ਤੇ ਲੜਕੀਆਂ ਵਿੱਚ ਕੋਈ ਵੀ ਅੰਤਰ ਨਹੀਂ ਸਗੋਂ ਲੜਕੀਆਂ ਹੀ ਦੇਸ਼ ਦਾ ਭਵਿੱਖ ਹਨ ਦੂਜੇ ਪਾਸੇ ਆਏ ਬੱਚਿਆਂ ਦੇ ਮਾਪਿਆਂ ਨੇ ਦੱਸਿਆ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਦੇ ਪਹਿਲਾ ਬੱਚਾ ਹੈ ਜੋ ਕਿ ਧੀ ਹੈ ਕਿਉਂਕਿ ਧੀ ਹੀ ਉਹਨਾਂ ਦੀ ਖੁਆਇਸ਼ ਸੀ ਤੇ ਧੀ ਹੀ ਉਹਨਾਂ ਦਾ ਮਾਣ ਹੈ ਇਸ ਲੋੜੀ ਦੀ ਖੁਸ਼ੀ ਉਹ ਬਿਆਨ ਨਹੀਂ ਕਰ ਸਕਦੇ ਆਓ ਸੁਣਦੇ ਹਾਂ ਉਹਨਾਂ ਵੱਲੋਂ ਹੋਰ ਕੀ ਕੀ ਕਿਹਾ ਗਿਆ ਸਰ ਮੇਰਾ ਨਾਮ ਪਿੰਕੀ ਆ ਤੇ ਮੈਂ ਸਮਰਾਲਾ ਸ਼ਹਿਰ ਦੀ ਰਹਿਣ ਵਾਲੀ ਆ ਅੱਜ ਆਪਣੇ ਸਿਵਲ ਹਸਪੀਟਲ ਵਿੱਚ ਧੀਾਂ ਦੀ ਲੋੜੀ ਮਨਾਈ ਗਈ ਹੈ ਜਿਸ ਵਿੱਚ ਟੀਆਂ ਨੂੰ ਸਨਮਾਨਿਤ ਕੀਤਾ ਸਨਮਾਨਿਤ ਕੀਤਾ ਗਿਆ ਇਥੋਂ ਪਤਾ ਲੱਗਿਆ ਵੀ ਅੱਜ ਕੱਲ ਟੀਆਂ ਤੇ ਮੁੰਡੇ ਵਿੱਚ ਕੋਈ ਫਰਕ ਨਹੀਂ ਸਭ ਨੂੰ ਇੱਕ ਬਰਾਬਰ ਸਮਝਿਆ ਜਾਂਦਾ ਹੈ ਮੈਨੂੰ ਇਹ ਦੇਖ ਕੇ ਬਹੁਤ ਹੀ ਖੁਸ਼ੀ ਹੋਈ ਇੱਥੇ ਆ ਕੇ ਕੱਠਵੜ ਦੇ ਕੇ ਟੀਆਂ ਨੂੰ ਸਨਮਾਨਿਤ ਕੀਤਾ ਗਿਆ ਉਹਨਾਂ ਨੂੰ ਸਭ ਕੁਝ ਮਤਲਬ ਕਿ ਦਿੱਤਾ ਗਿਆ ਤਾਂ ਅੱਜ ਕੱਲ ਨੂੰ ਦੇਖੋ ਆਪਾਂ ਦੇਖਦੇ ਪਹਿਲਾਂ ਤਾਂ ਬਹੁਤ ਜ਼ਿਆਦਾ ਫਰਕ ਕਰਦਾ ਸੀ ਕੁੜੀਆਂ ਮੁੰਡਿਆਂ ਵਿੱਚ ਤੇ ਅੱਜ ਦੇ ਸਮੇਂ ਵਿੱਚ ਕੁੜੀਆਂ ਮੁੰਡਿਆਂ ਵਿੱਚ ਕੋਈ ਫਰਕ ਨਹੀਂ ਅੱਜ ਕੱਲ ਕੁੜੀਆਂ ਮੁੰਡੇ ਸਭ ਇੱਕ ਬਰਾਬਰ ਹੀ ਨੇ ਮੈਨੂੰ ਵੀ ਬਹੁਤ ਖੁਸ਼ੀ ਹੋਈ ਕਿ ਮੇਰਾ ਪਹਿਲਾ ਬੱਚਾ ਬੇਟੀ ਆ ਮੈਨੂੰ ਬਹੁਤ ਮਾਣ ਆਪਣੀ ਬੇਟੀ ਦੇ ਕਿਉਂਕਿ ਅੱਜ ਕੱਲ੍ਹ ਦੇ ਸਮੇਂ 'ਚ ਬੇਟੀਆਂ ਨੇ ਜਿਹੜੀਆਂ ਅੱਗੇ ਜਾ ਕੇ ਮਾਪੇ ਦਾ ਨਾਮ ਚਮਕਾਉਂਦੀਆਂ ਨੇ ਅੰਜੂਮ ਨਾਮ ਹੈ ਮੇਰਾ ਸਮਰਾਲਾ ਤੇ ਹੀ ਰਹਿਣ ਵਾਲੇ ਆ ਜੀ ਬਹੁਤ ਖੁਸ਼ੀ ਹੋਈ ਸਰ ਅਮੇ ਸਨਮਾਨ ਮਿਲਿਆ ਅਮਨ ਤੇ ਗਿਫਟ ਵੀ ਦਿੱਤਾ ਇਹਨਾਂ ਨੂੰ ਬੱਚਾ ਨੂੰ ਬਹੁਤ ਅੱਛਾ ਲੱਗ ਰਿਹਾ ਹੈ ਬਸ ਜਿਵੇਂ ਲੋਕ ਮੁੰਡਿਆਂ ਦੀ ਲੋੜੀ ਬੁਣਾਂਦੇ ਚ ਕੁੜੀ ਦੀ ਲੋੜੀ ਦੀ ਬਣਾਈ ਗਈ ਆ ਕਿਸ ਤਰ ਲੱਗਿਆ ਤੁਹਾਨੂੰ ਬਹੁਤ ਵਧੀਆ ਲੱਗਾ ਸਰ ਨਲਾ ਬੱਚਾ ਹੈ ਨਹੀਂ ਇਸੇ ਪਹਿਲੇ ਬੱਚੇ ਹਾਂ ਲੋੜੀ ਮਨਾਈ ਦੀ ਹੈ ਹਾਂਜੀ ਉਸकी ਲੋੜੀ ਮਨਾਈ ਦੀ ਹੈ ਕੁੜੀਆਂ ਨੇ ਮੁੰਡਿਆਂ ਦੀ ਕੋਈ ਫਰਕ ਹੈ ਅੱਜ ਕੱਲ ਬਣਿਆ ਜਾਂਦਾ ਨਹੀਂ ਨਹੀਂ ਅੱਜ ਕੱਲ ਤਾਂ ਕੋਈ ਕੋਈ ਫਰਕ ਹੀ ਨਹੀਂ ਹੈਗਾ ਇੱਕ ਇੱਕ ਬਰਾਬਰ ਆਉਂਦੀਆਂ ਵੈਸੇ ਤਾਂ ਸਾਰੀ ਕੁੜੀਆਂ ਤੇ ਮੁੰਡੇ ਦੀ ਇੱਕ ਬਰਾਬਰ ਹੈ ਤਾਂ ਹਸਪੀਟਲ ਨੂੰ ਟੀਕੇ ਕਰਨ ਕਰਿਆ ਜਾ ਰਹੇ ਹਨ ਕੋ ਪ੍ਰੋਪਰ ਹੋ ਰਿਹਾ ਹਾਂਜੀ ਹਾਂਜੀ ਟਾਈਮ ਤੇ ਟੀਕੇ ਲੱਗ ਰਹੇ ਹੈ ਉਸਕੇ ਹਾਂਜੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਲੋੜੀ ਦਾ ਤਿਹਾਰ ਆ ਰਿਹਾ ਹੈ ਤੇ ਉਸ ਕਰਕੇ ਅਸੀਂ ਅੱਜ ਆਪਣੇ ਅਦਾਰਾ ਐਸਡੀਐਸ ਸਮਰਾਲਾ ਵਿੱਚ ਧੀਆ ਦੀ ਲੋੜੀ ਮਨਾਈ ਹੈ ਤੇ ਜਿਹੜੇ ਵੀ ਲੜਕੀਆਂ ਪੈਦਾ ਹੋਈਆਂ ਉਹਨਾਂ ਦੇ ਮਾਪੇ-ਬਾਪ ਨੂੰ ਅਸੀਂ ਮਾਨ ਸਨਮਾਨ ਦਿੱਤਾ ਹੈ ਤੇ ਕਿਉਂਕਿ ਕੁੜੀਆਂ ਤੇ ਮੁੰਡਿਆਂ 'ਚ ਕੋਈ ਫਰਕ ਨਹੀਂ ਹੈ ਤੇ ਕੁੜੀਆਂ ਹੀ ਮਤਲਬ ਕਿ ਸਾਡੇ ਦੇਸ਼ ਦਾ ਭਵਿੱਖ ਹੈ ਤੇ ਉਹਨਾਂ ਸਾਰਿਆਂ ਦਾ ਅਸੀਂ ਮਾਨ ਸਨਮਾਨ ਕੀਤਾ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਜਿਵੇਂ ਆਪਾਂ ਮੁੰਡਿਆਂ ਲੋੜੀ ਬਣਾਉਂਦੇ ਹਾਂ ਉਸ ਤੋਂ ਜ਼ਿਆਦਾ ਖੁਸ਼ੀ ਆਪਾਂ ਲੜਕੀਆਂ ਦੇ ਜਨਮ ਤੇ ਉੱਪਰ ਮਨਾਣੀ ਹੈ ਤੇ ਇਹੀ ਅੱਜ ਇੱਕ ਪ੍ਰੋਗਰਾਮ ਕੀਤਾ ਕਿੰਨੇ ਬੱਚੇ ਹੋ ਗਏ ਅਸੀਂ 7-8 ਬੱਚਿਆਂ ਨੂੰ ਸਨਮਾਨਿਤ ਕੀਤਾ ਤੇ ਉਹ ਬੱਚੇ ਉਹ ਹੈ ਅਸੀਂ ਉਹ ਚੁਣੇ ਆ ਜਿਨ੍ਹਾਂ ਨੇ ਸਾਡੀ ਸੇਵਾ ਲਈ ਪ੍ਰੋਪਰ ਤਰੀਕੇ ਨਾਲ ਸਾਡੇ ਨੂੰ ਡਿਲੀਵਰੀ ਕਰਾਈ ਸਾਡੇ ਸਾਰੇ ਟੀਕਾਕਰਨ ਪੂਰੇ ਕਰਦੇ ਆ ਤੇ ਸਾਰੀਆਂ ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਉਹਨਾਂ ਨੂੰ ਉਹਨਾਂ ਨੇ ਪਾਲਣ ਕੀਤਾ ਤੇ ਬਿਲਕੁਲ ਸਿਹਤਮੰਦ ਬੱਚੇ ਜਿਹੜੇ ਆ ਉਹਨਾਂ ਨੂੰ ਅਸੀਂ ਸਨਮਾਨਿਤ ਕੀਤਾ ਸਮਰਾਲਾ ਤੋਂ ਦਿਨੇਸ਼ ਭਾਰਦवाज ਦੀ ਦੇ ਸੇਵਕ ਲਈ ਰਿਪੋਰਟ